ਹਾਂਜੀ ਦੋਸਤੋ, ਉਮੀਦ ਆ ਤੁਸੀਂ ਠੀਕ ਠਾਕ ਹੋ। ਮੇਰਾ ਨਾਮ ਮਨਪ੍ਰੀਤ ਤੇ ਆਪਾਂ ਇਸ ਲੜੀ ਦੇ ਵਿੱਚ ਗੱਲ ਕਰਦੇ ਹਾਂ ਦੁਨੀਆ ਭਰ ਦੀਆਂ ਉਹਨਾਂ ਮਹਾਨ ਔਰਤਾਂ ਬਾਰੇ ਜਿਨ੍ਹਾਂ ਦੀ ਸਮਾਜ ਨੂੰ ਦੇਣ ਸੀ ਜਾਂ ਜਿਨ੍ਹਾਂ ਨੇ ਬਾਕੀਆਂ ਤੋਂ ਕੁਝ ਹਟਵਾਂ ਕੀਤਾ। ਸੋ ਅੱਜ ਇਸ ਲੜੀ ਦਾ 15ਵਾਂ ਦਿਨ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਜਾਂ ਮੈਂ ਮਾਫੀ ਚਾਹੁੰਦੀ ਹਾਂ ਕਿ ਅੱਜ ਥੋੜ੍ਹੀ ਜਿਹੀ ਮੇਰੀ ਸਿਹਤ ਪਿਛਲੇ 4-5 ਦਿਨਾਂ ਤੋਂ ਕੁਛ ਠੀਕ ਨਹੀਂ ਹੈਗੀ, ਸੋ ਜਿਹਦੇ ਕਰਕੇ ਮੈਂ ਵੀ ਤੁਹਾਨੂੰ ਆਵਾਜ਼ ਸੁਣਨ ਦੇ ਵਿੱਚ ਦਿੱਕਤ ਆ ਸਕਦੀ ਹੈ। ਵੈਸੇ ਮੈਂ ਵੀਡੀਓ ਐਡਿਟ ਕਰਨ ਤੋਂ ਪਹਿਲਾਂ ਦੇਖੂੰਗੀ ਆਵਾਜ਼ ਕਲੀਅਰ ਆ ਰਹੀ ਹੈ ਤਾਂ ਹੀ ਮੈਂ ਪੋਸਟ ਕਰੂੰਗੀ, ਬਟ ਮੈਂ ਇਹ ਲੜੀ ਨੂੰ ਤੋੜਨਾ ਨਹੀਂ ਚਾਹੁੰਦੀ, ਜਿਸ ਕਰਕੇ ਮੈਂ ਲਗਾਤਾਰ ਵੀਡੀਓ ਪੋਸਟ ਕਰਨ ਦੀ ਕੋਸ਼ਿਸ਼ ਦੇ ਵਿੱਚ ਹਾਂ ਅੱਜ ਵੀ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਇੱਕ ਪ੍ਰੇਰਨਾਦਾਇਕ ਔਰਤ ਦੀ, ਇੱਕ ਉਸ ਸ਼ਖਸੀਅਤ ਦੀ ਜਿਨ੍ਹਾਂ ਨੂੰ ਕਿ ਬਹੁਤ ਅਦਭੁਤ ਚੁਣੌਤੀਆਂ ਦਾ ਸਾਹਮਣਾ ਕਰਕੇ ਉਹਨਾਂ ਨੇ ਫੇਰ ਵੀ ਇੰਨੀ ਮਿਹਨਤ, ਇੰਨੀ ਸਟਰਗਲ ਕੀਤੀ ਕਿ ਉਹਨਾਂ ਨੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਸੋ ਗੱਲ ਕਰਾਂਗੇ helen keller ਦੀ, ਜੋ ਕਿ ਇੱਕ ਅੰਨ੍ਹੀ ਤੇ ਬਹਿਰੀ ਔਰਤ ਸੀ। ਉਹਦੇ ਬਾਵਜੂਦ ਉਹਨਾਂ ਨੇ ਮਿਹਨਤ ਤੇ ਦ੍ਰਿੜ ਇਰਾਦੇ ਨਾਲ ਦੁਨੀਆ ਨੂੰ ਹੈਰਾਨ ਕੀਤਾ ਤੇ ਉਹ ਇੱਕ ਲੇਖਿਕਾ, ਸਮਾਜਿਕ ਕ੍ਰਾਂਤੀਕਾਰੀ ਤੇ ਮਨੁੱਖੀ ਅਧਿਕਾਰਾਂ ਦੀ ਲੜਾਈ ਲਈ ਲੜਨ ਵਾਲੀ ਇੱਕ ਔਰਤ, ਇਨਕਲਾਬੀ ਔਰਤ ਬਣ ਗਈ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ। ਸੋ ਬਹੁਤ ਵੱਡੀ ਗੱਲ ਆ ਆਪਸ ਦੇ ਵਿੱਚ, ਕਿਉਂਕਿ ਜਦੋਂ ਆਪਾਂ ਇੱਦਾਂ ਦੀਆਂ ਆਪਾਂ ਨੂੰ ਕੋਈ ਛੋਟੀਆਂ ਪ੍ਰੋਬਲਮਾਂ ਆਉਂਦੀਆਂ ਨੇ, ਮੈਨੂੰ ਲੱਗਦਾ ਵੀ ਆਪਾਂ ਨੂੰ ਆਪਣੀਆਂ ਪ੍ਰੋਬਲਮਾਂ ਛੋਟੀ ਹੁੰਦੀਆਂ ਨੇ, ਆਪਾਂ ਨਾ ਉਹ ਚੀਜ਼ਾਂ ਛੱਡ ਦਿੰਦੇ ਹੁੰਦੇ ਹਾਂ ਉੱਥੇ। ਪਰ ਜੇ ਆਪਾਂ ਲਗਾਤਾਰ ਆਪਣੀ ਦ੍ਰਿੜਤਾ ਨਾਲ ਕੰਮ ਕਰਦੇ ਰਹੀਏ ਤਾਂ ਤੁਹਾਨੂੰ ਚੰਗੇ ਰਿਜ਼ਲਟ ਮਿਲਦੇ ਨੇ ਤੇ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ। ਸੋ ਹੈਲਨ ਐਡਮਿਸ keller, ਉਹਨਾਂ ਦਾ ਜਿਹੜਾ ਜਨਮ ਸੀ 27 ਜੂਨ 1880 ਨੂੰ ਹੋਇਆ ਤੇ 1 ਜੂਨ 1968 ਤੱਕ ਉਹ ਜਿੰਦਾ ਰਹੇ ਤੇ ਉਹ ਇੱਕ ਅਮਰੀਕੀ ਲੇਖਕ, ਸਿਆਸਤਦਾਨ ਤੇ ਅਧਿਆਪਕ ਸੀ। ਉਹ ਪਹਿਲੀ ਬਹਿਰੀ ਤੇ ਅੰਨ੍ਹੀ ਵਿਅਕਤੀ ਸੀ ਜਿਨ੍ਹਾਂ ਨੇ BA ਦੀ ਡਿਗਰੀ ਹਾਸਲ ਕੀਤੀ ਹੋਵੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਉਹਨਾਂ ਦੀ ਇੱਕ ਅਧਿਆਪਕ ਸੀ anne sullivan, ਉਹਨਾਂ ਨੇ ਮਤਲਬ ਬਹੁਤ ਉਹਨਾਂ ਨੂੰ ਪੜ੍ਹਾਇਆ ਲਿਖਾਇਆ। ਉਹਨਾਂ ਨੇ ਉਹ ਚੀਜ਼ ਦੀ ਰੁਕਾਵਟ ਨਹੀਂ ਮੰਨੀ ਵੀ ਇਹ ਲੜਕੀ ਨੂੰ ਮੈਂ ਮਤਲਬ ਪੜ੍ਹਾਵਾਂ ਲਿਖਾਵਾਂ, ਤੇ ਉਹਨਾਂ ਨੇ ਉਹ ਨਹੀਂ ਦੇਖਿਆ ਵੀ ਉਹ ਸੁਣ ਨਹੀਂ ਸਕਦੀ ਜਾਂ ਦੇਖ ਨਹੀਂ ਸਕਦੀ। ਤੇ ਫਿਰ ਉਹਨਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਵੀ ਸੰਯੁਕਤ ਰਾਜ ਦੇ ਪੈਨਸਿਲਵੇਨੀਆ ਰਾਜ ਵਿੱਚ ਜਿਹੜਾ 27 ਜੂਨ ਜਦੋਂ helen keller ਦਾ ਜਨਮ ਦਿਨ ਹੁੰਦਾ, ਉਹ ਦਿਵਸ ਦੇ ਵਜੋਂ ਕਰਾਰ ਕੀਤਾ ਗਿਆ, ਜੋ ਕਿ ਇੱਕ ਬਹੁਤ ਵੱਡੀ ਗੱਲ ਆ। ਜੇ ਆਪਾਂ ਗੱਲ ਕਰੀਏ ਮੁੱਢਲੇ ਸਾਲ ਤੇ ਬਿਮਾਰੀ ਦੀ, ਤਾਂ ਹੈਲਨ ਐਡਮਿਸ keller ਦਾ ਜਨਮ 27 ਜੂਨ 1880 ਨੂੰ ਤੁਸਕੰਬੀਆ, ਅਲਾਬਾਮਾ ਵਿੱਚ ਹੋਇਆ, ਜਿਸ ਦਾ ਪਰਿਵਾਰ ਉਹਨਾਂ ਦੇ ਖੇਤਾਂ ਦੇ ਵਿੱਚ ਮਤਲਬ ਜੋ ਘਰ ਬਣਾਇਆ ਸੀ ਉੱਥੇ ਹੀ ਰਹਿੰਦਾ ਸੀ, ਜਿਹੜੇ ਉਹਨਾਂ ਦੇ ਦਾਦਾ ਜੀ ਨੇ ਬਣਾਇਆ ਸੀ। ਤੇ ਜਨਮ ਦੇ ਸਮੇਂ helen keller ਸੀ ਜਿਹੜੀ ਉਹ ਸੁਣ ਸਕਦੀ ਸੀ, ਪਰ 19 ਮਹੀਨਿਆਂ ਦੀ ਸੀ ਜਦੋਂ ਉਹਨੂੰ ਕੋਈ ਇੱਦਾਂ ਦੀ ਬਿਮਾਰੀ ਹੋਈ ਜਿਹਦੇ ਕਰਕੇ ਉਹ ਅੰਨ੍ਹੀ ਅਤੇ ਬਹਿਰੀ ਹੋ ਗਈ। ਅਤੇ 6 ਸਾਲ ਦੀ ਉਮਰ ਦੇ ਵਿੱਚ ਮਤਲਬ ਜਦੋਂ ਉਹ ਆਪਣੇ ਜਿਹੜੇ ਉਹਦੀ ਹਮ ਉਮਰ ਸੀਗੀ, ਉਹਨਾਂ ਦੇ ਰਸੋਈਏ ਦੀ ਲੜਕੀ ਸੀ, ਉਹਦੇ ਨਾਲ ਗੱਲ ਨਹੀਂ ਕਰ ਸਕਦੀ, ਪਰ 7 ਸਾਲ ਦੀ ਉਮਰ ਵਿੱਚ helen keller ਕੋਲੇ 60 ਤੋਂ ਵੱਧ ਸੰਕੇਤ ਸੀ ਗੱਲ ਕਰਨ ਦੇ, ਜਿੱਦਾਂ ਆਪਾਂ ਸਿੰਬਲਸ ਦੇ ਵਿੱਚ ਗੱਲ ਕਰਨ ਕਹਿੰਦੇ ਹਾਂ। ਇਹ ਕਿਵੇਂ ਹੋਇਆ? 1886 ਦੇ ਵਿੱਚ ਹੈਲਨ ਦੀ ਮਾਂ ਜਦੋਂ ਇੱਕ ਅਮਰੀਕੀ ਨੋਟਿਸ ਪੜ੍ਹ ਰਹੀ ਸੀ, ਚਾਰਲਸ ਡਿਕਨਸ ਦਾ ਸਫ਼ਰਨਾਮਾ ਉਹਨਾਂ ਨੇ ਪੜ੍ਹਿਆ ਅਤੇ ਜਿਹਦੇ ਵਿੱਚ ਇੱਕ ਅੰਨ੍ਹੀ ਅਤੇ ਬਹਿਰੀ ਔਰਤ ਜਿਹਦਾ ਨਾਮ ਲੌਰਾ ਬ੍ਰਿਜਮੈਨ ਸੀ, ਉਹਦੀ ਸਫਲ ਸਿੱਖਿਆ ਬਾਰੇ ਜ਼ਿਕਰ ਕੀਤਾ ਹੋਇਆ ਸੀ। ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ helen keller ਦੀ ਮਾਂ ਨੇ ਉਸਦੇ ਪਿਤਾ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਉਹਨੂੰ ਬਾਲਟੀਮੋਰ ਵਿੱਚ ਜੂਲੀਅਨ ਚਿਮੋਸ਼ ਨਾਂ ਦੇ ਡਾਕਟਰ ਕੋਲ ਭੇਜਿਆ। ਡਾਕਟਰ ਨੇ ਉਹਨਾਂ ਨੂੰ ਅੱਗੇ ਅਲੈਗਜ਼ਾਂਦਰ ਗ੍ਰਾਹਮ ਬੈਲ ਕੋਲ ਜਾਣ ਦੀ ਸਲਾਹ ਦਿੱਤੀ, ਜੋ ਕਿ ਅੰਨ੍ਹੇ ਵਿਅਕਤੀਆਂ ਜਾਂ ਅੰਨ੍ਹੇ ਬੱਚਿਆਂ ਦੀ ਪੜ੍ਹਾਈ ਲਈ ਕੰਮ ਕਰ ਰਹੇ ਸੀ। ਤਾਂ ਬੈਲ ਨੇ ਉਹਨਾਂ ਨੂੰ ਇੱਕ ਇੰਸਟੀਚਿਊਟ ਦੱਸਿਆ, ਪਰਕਿੰਸ ਇੰਸਟੀਚਿਊਟ ਆਫ blind, ਜਿੱਥੇ ਲੌਰਾ ਬ੍ਰਿਜਮੈਨ ਦੀ ਸਿੱਖਿਆ ਹੋਈ ਸੀ। ਅਤੇ ਉੱਥੋਂ ਜਿਹੜੇ ਉਹ ਸਕੂਲ ਨੂੰ, ਸੰਸਥਾ ਨੂੰ ਚਲਾ ਰਹੇ ਸੀਗੇ ਮਾਈਕਲ ਅਗਾਨੋਸ਼ ਨੇ ਇਹ ਕੰਮ ਐਨੀ ਸੁਲੇਵਾਨ ਨੂੰ ਦਿੱਤਾ, ਜੋ ਕਿ ਉੱਥੋਂ ਦੀ ਸਾਬਕਾ ਵਿਦਿਆਰਥੀ ਸੀ ਅਤੇ ਲਗਭਗ ਖੁਦ ਅੰਨ੍ਹੀ ਸੀ। ਅਤੇ 50 ਸਾਲਾਂ ਦੇ ਸੰਬੰਧ ਦੇ ਸ਼ੁਰੂਆਤ ਵਿੱਚ ਪਹਿਲਾਂ ਤਾਂ ਸੁਲੀਵਾਨ ਨੇ ਹੈਲਨ ਨੂੰ ਮਤਲਬ ਪੜ੍ਹਾਇਆ ਅਤੇ ਫਿਰ ਉਹ ਦੋਨੇ ਆਪਸ ਦੇ ਵਿੱਚ ਸਾਥਣਾਂ ਬਣ ਗਈਆਂ। ਅਤੇ ਰਸਮੀ ਸਿੱਖਿਆ ਦੀ ਜੇ ਗੱਲ ਕਰੀਏ ਤਾਂ ਮਈ 1888 ਦੇ ਵਿੱਚ helen keller ਨੇ ਪਹਿਲਾਂ ਉੱਥੇ ਪਰਕਿੰਸ ਇੰਸਟੀਚਿਊਟ ਦੇ ਵਿੱਚ ਦਾਖਲਾ ਲਿਆ, ਜਾਣਾ ਸ਼ੁਰੂ ਕੀਤਾ। ਅਤੇ 1894 ਵਿੱਚ keller ਅਤੇ ਸੁਲੀਵਾਨ ਜਿਹੜੀ ਉਹਦੀ ਟੀਚਰ ਸੀਗੀ, ਉਹਨਾਂ ਨੇ Rights Humans School for Deaf ਵਿੱਚ ਪੜ੍ਹਨ ਲਈ ਫਿਰ ਉਹ ਨਿਊਯਾਰਕ ਚਲੇ ਗਏ ਅਤੇ ਫਿਰ ਡਿਫ ਹਰੋਸਮਾਨ ਸਕੂਲ ਵਿੱਚ ਮਤਲਬ ਫਿਰ ਸਿੱਖਣ ਲਈ ਅੱਗੇ ਚਲੇ ਗਏ। ਅਤੇ 1896 ਦੇ ਵਿੱਚ ਉਹ ਮੈਸੀਚੂਸੇਟਸ ਵਾਪਸ ਚਲੇ ਗਏ ਅਤੇ Cambridge School for Young Ladies ਵਿੱਚ ਮਤਲਬ ਉਹਨਾਂ ਨੇ ਉੱਥੇ ਦਾਖਲਾ ਲਿਆ। ਅਤੇ ਸੰਨ 1900 ਦੇ ਵਿੱਚ ਉਹਨਾਂ ਨੇ ਹਾਰਵਰਡ ਯੂਨੀਵਰਸਿਟੀ ਦੇ ਰੈਡਕਲਿਫ ਕਾਲਜ ਵਿੱਚ ਦਾਖਲਾ ਲਿਆ, ਜਿੱਥੇ ਉਹ ਉਹਨਾਂ ਦੇ ਸਾਊਥ ਹਾਊਸ ਦੇ ਬ੍ਰਿਗ ਹਾਊਸ ਵਿੱਚ ਰਹਿੰਦੀ ਸੀ। ਅਤੇ ਉੱਥੇ ਇੱਕ ਉਹਨਾਂ ਨੂੰ ਮਤਲਬ ਜਿਹੜੇ ਉਹ ਮਿਲੇ ਹੈਨਰੀ ਹਲਟਰ ਜੋਟਸ ਨਾਲ ਮਿਲੇ ਅਤੇ ਉਹਨਾਂ ਦੀ ਪਤਨੀ, ਉਹਨਾਂ ਨੇ ਉਹਨਾਂ ਦੀ ਸਿੱਖਿਆ ਦਾ ਖਰਚਾ ਲਿਆ। ਅਤੇ 1904 ਦੇ ਵਿੱਚ ਜਦੋਂ ਉਹ helen keller 24 ਸਾਲ ਦੀ ਸੀ ਤਾਂ ਉਹਨਾਂ ਨੇ ਰੈਡਕਲਿਫ ਤੋਂ ਫੀ ਬੀਟਾ ਕਾਪਾ ਦੇ ਮੈਂਬਰ ਵਜੋਂ ਮਤਲਬ ਗ੍ਰੈਜੂਏਟ ਹੋਈ, ਜੋ ਆਰਟਸ ਦੀ ਬੈਚਲਰ ਦੀ ਡਿਗਰੀ ਹਾਸਲ ਕਰਨ ਵਾਲੀ ਪਹਿਲੀ ਅੰਨ੍ਹੀ ਅਤੇ ਬੋਲੀ ਸ਼ਖਸੀਅਤ ਸੀ। ਅਤੇ ਉਸ ਤੋਂ ਬਾਅਦ ਫਿਰ ਜਿੰਨਾ ਉਹਨਾਂ ਨੇ ਸੰਭਵ ਹੋ ਗਿਆ ਉਹਨੇ ਕੋਸ਼ਿਸ਼ ਕੀਤੀ ਮੈਂ ਦੂਜਿਆਂ ਨਾਲ ਗੱਲਬਾਤ ਕਿੱਦਾਂ ਕਰਾਂ। ਫਿਰ ਹੌਲੀ ਹੌਲੀ keller ਨੇ ਮਤਲਬ ਕੋਸ਼ਿਸ਼ਾਂ ਕੀਤੀਆਂ ਵੀ ਮੈਂ ਕਿੱਦਾਂ ਬੋਲ ਸਕਦੀ ਹਾਂ। ਉਹਨਾਂ ਦੀ ਕੋਸ਼ਿਸ਼ਾਂ ਦੇ ਕਰਕੇ ਉਹਨਾਂ ਨੇ ਬੋਲਣਾ ਸਿੱਖ ਲਿਆ ਅਤੇ ਬਹੁਤ ਸਾਰੇ ਉਹਨਾਂ ਨੇ ਆਪਦੇ ਜੀਵਨ ਦੇ ਅਨੁਭਵ ਕੀਤੇ ਅਤੇ ਉੱਥੋਂ ਫਿਰ ਉਹ ਸਿੱਖਦੇ ਰਹੇ ਅਤੇ ਨਾਲ ਨਾਲ ਸਪੀਚਾਂ ਅਤੇ ਲੈਕਚਰ ਦਿੰਦੇ ਰਹੇ, ਡਿਲੀਵਰ ਕਰਦੇ ਰਹੇ। ਫਿਰ ਉਹਨੇ ਹੱਥਾਂ ਨਾਲ ਆਪਣੇ ਮਤਲਬ ਬੁੱਲ੍ਹਾਂ ਨੂੰ ਪੜ੍ਹ ਕੇ ਲੋਕਾਂ ਦੇ ਭਾਸ਼ਣ ਸੁਣਨਾ ਵੀ ਸਿੱਖ ਲਿਆ, ਜਿਹਨਾਂ ਨਾਲ ਉਹਦੀ ਅਹਿਸਾਸ ਭਾਵਨਾ ਤੇਜ਼ ਹੋ ਗਈ। ਮੈਂ ਇਹ ਕਿਤੇ ਰਿਸਰਚ ਦੇ ਵਿੱਚ ਵੀ ਪੜ੍ਹਿਆ ਵੀ ਜਦੋਂ ਕਈ ਵਾਰੀ ਹੁੰਦਾ ਨਾ ਵੀ ਕਈ ਚੀਜ਼ਾਂ ਹੁੰਦੀਆਂ ਨੇ, ਆਪਾਂ ਕਹਿੰਦੇ ਹਾਂ ਵੀ ਆਪਣੀ ਜਿੱਦਾਂ ਸਾਰੀਆਂ ਸੈਂਸ ਹੁੰਦੀਆਂ ਨੇ, ਦੇਖਣਾ, ਸੁਣਨਾ, ਸਮੈਲ ਕਰਨਾ, ਜੇ ਆਪਣੀ ਇੱਕ ਅੱਧੀ ਸੈਂਸ ਕੰਮ ਕਰਨੋਂ ਜਦੋਂ ਬੰਦ ਕਰ ਦਿੰਦੀ ਆ ਨਾ, ਤਾਂ ਉਹ ਬੰਦੇ ਦੀਆਂ ਜਿਹੜੀਆਂ ਦੂਜੀਆਂ ਸੈਂਸ ਹੁੰਦੀਆਂ ਨੇਗੀਆਂ ਉਹ ਜ਼ਿਆਦਾ ਕੰਮ ਕਰਨ ਲੱਗ ਜਾਂਦੀਆਂ ਨੇ। ਅਤੇ ਉਸ ਤਰੀਕੇ ਨਾਲ ਹੀ ਉਹਨਾਂ ਨੇ ਮਤਲਬ ਫਿਰ ਸੰਕੇਤ ਭਾਸ਼ਾ ਨੂੰ ਪੜ੍ਹਨ ਲਈ ਵੀ ਮਤਲਬ ਉਹ ਮਾਹਿਰ ਹੋ ਗਏ। ਅਤੇ ਉਸ ਤੋਂ ਬਾਅਦ ਉਹਨਾਂ ਨੇ ਪਹਿਲੇ ਵਿਸ਼ਵ ਯੁੱਧ ਤੋਂ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਨੇ ਨਿਸ਼ਚਿਤ ਕੀਤਾ ਅਤੇ ਉਹ ਇੱਕ ਮਤਲਬ ਜਿੱਦਾਂ ਇੱਕ ਟੈਬ ਆ, ਇੱਕ ਕੋਈ ਮਿਊਜ਼ਿਕ ਵੱਜ ਰਿਹਾ ਅਤੇ ਉਹ 'ਤੇ ਉਹ ਉਂਗਲ ਰੱਖ ਕੇ ਸੰਗੀਤ ਦਾ ਨਜ਼ਦੀਕੀ ਅਨੁਭਵ ਕਰ ਸਕਦੇ, ਕਿਉਂਕਿ ਉਹਨਾਂ ਨੂੰ ਸੁਣਦਾ ਨਹੀਂ ਸੀ। ਆਪਾਂ ਨੂੰ ਸੰਗੀਤ ਸੁਣਦਾ, ਉਹਨਾਂ ਨੂੰ ਸੁਣਦਾ ਨਹੀਂ ਸੀ, ਪਰ ਉਹ ਇੱਦਾਂ ਨਾ ਮਤਲਬ ਟੱਚ ਕਰਕੇ, ਫੀਲ ਕਰਕੇ ਹੀ ਉਹਨਾਂ ਨੂੰ ਮਤਲਬ ਸੁਣਨ ਦਾ ਅਨੁਭਵ ਉਹ ਕਰ ਸਕਦੇ ਸੀ। ਜੇ ਆਪਾਂ ਗੱਲ ਕਰੀਏ ਸਹਿਯੋਗੀਆਂ ਦੀ, ਤਾਂ ਐਨ ਜਿਹੜੀ ਸੁਲੀਵਾਨ ਉਹਦੀ ਟੀਚਰ ਸੀਗੀ ਸਿਖਲਾਈ ਦੇ ਸਮੇਂ, ਤਾਂ ਉਹਨਾਂ ਨੂੰ ਪੜ੍ਹਾਇਆ ਅਤੇ ਬਾਅਦ ਵੀ ਉਹਨਾਂ ਨੇ ਇੱਕ ਸਾਥੀ ਵਜੋਂ helen keller ਦੀ ਬਹੁਤ ਮਦਦ ਕੀਤੀ। ਸੁਲੀਵਾਨ ਨੇ 1905 ਵਿੱਚ ਜੌਹਨ ਮੈਸੀ ਨਾਲ ਵਿਆਹ ਕਰਵਾਇਆ ਅਤੇ ਉਹਨਾਂ ਦੀ ਸਿਹਤ 9000 ਸੌਰੀ 1914 ਦੇ ਆਸ-ਪਾਸ ਖਰਾਬ ਹੋਣ ਲੱਗੀ ਅਤੇ ਪੋਲੀ ਥਾਮਸਨ ਜਿਹੜੀ 20 ਫਰਵਰੀ 1885 ਤੋਂ ਲੈ ਕੇ 21 ਮਾਰਚ 1960 ਨੂੰ ਘਰ ਉਹਨੂੰ ਮਤਲਬ ਘਰ ਸੰਭਾਲਣ ਦੇ ਲਈ ਰੱਖਿਆ ਗਿਆ। ਉਹ ਸਕਾਟਲੈਂਡ ਦੀ ਇੱਕ ਕੁੜੀ ਸੀ ਜਿਹਦਾ ਅੰਨੇ ਬੋਲੇ ਲੋਕਾਂ ਨਾਲ ਕੋਈ ਤਜਰਬਾ ਨਹੀਂ ਸੀ। ਉਹ ਵੀ ਸੈਕਟਰੀ ਦੇ ਤੌਰ 'ਤੇ ਕੰਮ ਕਰਨ ਲੱਗੀ ਅਤੇ ਆਖਰਕਾਰ ਉਹ ਫਿਰ helen keller ਦੀ ਨਿਰੰਤਰ ਫਰੈਂਡ ਬਣ ਗਈ। ਉਸ ਤੋਂ ਬਾਅਦ ਇਹਨਾਂ ਨੇ ਫਿਰ ਕੀ ਕੀਤਾ, ਸਾਰਿਆਂ ਨੇ ਮਿਲ ਕੇ ਮਤਲਬ ਉਹਦੇ ਮਤਲਬ ਯਤਨਾਂ ਵਜੋਂ ਬਹੁਤ ਉੱਥੇ ਯਤਨ ਇਕੱਠੇ ਕਰਦੇ ਰਹੇ ਵੀ ਕਿਵੇਂ ਕਿਵੇਂ ਕੀ ਕੀ ਚੀਜ਼ਾਂ ਕਰਨੀਆਂ ਨੇ। ਫਿਰ ਜਿਹੜੀ anne sullivan ਸੀ ਉਹਦੀ ਮੌਤ 1937 ਦੇ ਵਿੱਚ ਹੋਈ, ਜਿਸ ਸਮੇਂ ਉਹਦਾ ਹੱਥ keller ਨੇ ਫੜਿਆ ਹੋਇਆ ਸੀ। ਉਹਨਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਨੇੜਤਾ ਸੀਗੀ। ਉਸ ਤੋਂ ਬਾਅਦ keller ਅਤੇ ਥਾਮਸਨ ਕੈਨਟੀਕਟ ਚਲੇ ਗਏ, ਜਿੱਥੇ ਉਹਨਾਂ ਨੇ ਦੁਨੀਆ ਭਰ ਦੀ ਯਾਤਰਾ ਕੀਤੀ ਅਤੇ ਨੇਤਰਹੀਣ ਲੋਕਾਂ ਲਈ ਫੰਡ ਇਕੱਠੇ ਕੀਤੇ। ਥਾਮਸਨ ਨੂੰ 1957 ਵਿੱਚ ਦੌਰਾ ਪਿਆ, ਜਿਸ ਤੋਂ ਬਾਅਦ ਉਹ ਕਦੇ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਅਤੇ 1960 ਦੇ ਵਿੱਚ ਉਹਦੀ ਮੌਤ ਹੋ ਗਈ। ਅਤੇ ਉਸ ਤੋਂ ਬਾਅਦ ਇੱਕ ਬਿੰਨੀ ਕੋਰਬਲੀ ਇੱਕ ਨਰਸ ਸੀਗੀ ਜੋ ਅਸਲ ਵਿੱਚ 1857 ਵਿੱਚ ਥਾਮਸਨ ਦੀ ਦੇਖਭਾਲ ਲਈ ਰੱਖੀ ਗਈ ਸੀ ਅਤੇ ਥਾਮਸਨ ਦੀ ਮੌਤ ਤੋਂ ਬਾਅਦ ਉਹ helen keller ਦੇ ਨਾਲ ਰਹਿਣ ਲੱਗ ਗਈ। ਅਤੇ ਉਸ ਤੋਂ ਬਾਅਦ ਫਿਰ ਜੇ ਆਪਾਂ ਗੱਲ ਕਰੀਏ ਵੀ ਉਹਨਾਂ ਦੇ ਕਰੀਅਰ ਅਤੇ ਪੋਲੀਟੀਕਲ ਐਕਟੀਵਿਟੀਜ਼ ਦੀ, ਤਾਂ 1916 ਵਿੱਚ 22 ਫਰਵਰੀ ਨੂੰ helen keller ਅਤੇ ਉਸਦੀ ਅਧਿਆਪਕ ਜਿਹੜੀ ਮਿਸਿਜ਼ ਜੌਨ ਮੈਸੀ ਮੇਬਲ, ਹੈ ਨਾ, ਉਹ ਇੱਕ ਲੈਕਚਰ ਦੇਣ ਦੇ ਲਈ ਇੱਕ ਛੋਟੇ ਪਿੰਡ ਦੇ ਵਿੱਚ ਗਏ ਅਤੇ ਉੱਥੇ ਉਹਨਾਂ ਨੇ ਆਪਣੀ ਗੱਲਬਾਤ ਕੀਤੀ। ਇੱਕ ਉਮੀਦ, ਖੁਸ਼ੀ ਅਤੇ ਪਿਆਰ ਨਾਲ ਭਰੀ ਹੋਈ ਸਥਿਤੀ ਦੇ ਵਿੱਚ ਉਹਨਾਂ ਨੇ ਇੱਕ ਮਤਲਬ ਸੁਨੇਹਾ ਦਿੱਤਾ ਅਤੇ ਲੋਕਾਂ ਨੂੰ ਜਿਹੜਾ ਉਹ ਸੁਨੇਹਾ ਸੀਗਾ ਉਹ ਬਹੁਤ ਵਧੀਆ ਲੱਗਿਆ। ਅਤੇ ਉਸ ਮਹਾਨ ਕੁੜੀ ਨੇ, ਜਿਸਨੇ ਅੰਧੇਪਣ, ਬੋਲਣ ਅਤੇ ਸੁਣਨ ਦੇ ਤੀਜੇ ਦਿਨ, ਮਤਲਬ ਦੂਜੇ ਦਿਨ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਕੇ ਸ਼ਾਨਦਾਰ ਜਿੱਤ ਹਾਸਲ ਕੀਤੀ। ਅਤੇ ਉਹਨਾਂ ਨੇ ਮਤਲਬ ਆਪਣੀ ਇੱਕ ਇਹਨੂੰ ਆਪਾਂ ਪ੍ਰੇਰਨਾ ਵੱਲੋਂ ਲੈ ਸਕਦੇ ਹਾਂ, ਮਾਫ਼ ਕਰਨਾ। ਉਸ ਤੋਂ ਬਾਅਦ ਜਿਹੜੀ helen keller ਸੀਗੀ, ਉਹ ਵਿਸ਼ਵ ਪ੍ਰਸਿੱਧ ਸਪੀਕਰ ਅਤੇ ਲੇਖਕ ਬਣ ਗਈ। ਉਹਨੇ ਬਹੁਤ ਮਾੜੀਆਂ ਹਾਲਤਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਜਿਹੜੇ ਹੱਕ ਸੀਗੇ, ਉਹਨਾਂ ਦੀ ਮਜ਼ਬੂਤੀ ਨਾਲ ਉਹਨਾਂ ਦੇ ਮਤਲਬ ਪੱਖਾਂ ਬਾਰੇ ਪੜ੍ਹਦੀ ਰਹੀ। ਉਹਨੇ 25 ਵੱਖ-ਵੱਖ ਦੇਸ਼ਾਂ ਦੀ ਯਾਤਰਾ ਕੀਤੀ ਅਤੇ ਉਹ ਇੱਕ ਮੋਟੀਵੇਸ਼ਨਲ ਸਪੀਕਰ ਵੀ ਸੀਗੀ। ਅਤੇ ਉਹਦੇ ਨਾਲ ਹੀ ਉਹਨਾਂ ਨੇ ਮਤਲਬ ਉਹ ਲਗਾਤਾਰ ਆਪਣੀਆਂ ਕਿਤਾਬਾਂ ਵਗੈਰਾ ਉਹਨਾਂ ਨੇ ਕਾਫੀ ਸਾਰੀਆਂ ਲਿਖੀਆਂ ਅਤੇ 1920 ਵਿੱਚ ਉਹਨਾਂ ਨੇ ਇੱਕ ਅਮਰੀਕੀ ਸਿਵਲ ਲਿਬਰਟੀ ਯੂਨੀਅਨ ਦੀ ਸਥਾਪਨਾ ਕੀਤੀ, ਜਿੱਥੇ ਉਹਨਾਂ ਨੇ 40 ਤੋਂ ਵੱਧ ਦੇਸ਼ਾਂ ਦੀ ਯਾਤਰਾ ਕਰਕੇ ਉਹ ਕਈ ਵਾਰੀ ਜਪਾਨ ਵੀ ਗਈ। ਫਿਰ ਉਹ ਜਪਾਨ ਦੇ ਲੋਕਾਂ ਵਿੱਚ ਵੀ ਬਹੁਤ ਪ੍ਰਸਿੱਧ ਹੋ ਗਏ। ਅਤੇ ਉਸ ਤੋਂ ਬਾਅਦ ਮਤਲਬ ਉਹ ਜਦੋਂ ਰਾਜਨੀਤਿਕ ਇਨਕਲਾਬੀਆਂ ਦੇ ਤੌਰ 'ਤੇ ਮਤਲਬ ਉੱਥੇ ਜਦੋਂ ਕੰਮ ਕੀਤਾ, ਖੱਬੀ ਧਿਰ ਨਾਲ ਜੁੜੇ ਹੋਏ ਮਤਲਬ ਉਹਨਾਂ ਨੂੰ ਮੰਨਿਆ ਗਿਆ। ਉਸ ਤੋਂ ਬਾਅਦ ਉਹਨਾਂ ਦਾ ਮੰਨਣਾ ਸੀ ਕਿ ਗਰੀਬ ਲੋਕ ਉਦਯੋਗਿਕ ਅਧਿਕਾਰ ਵੱਲੋਂ ਦੱਬੇ ਹੋਏ ਹਨ। ਉਹ ਚਾਹੁੰਦੀ ਸੀ ਕਿ ਗਰੀਬ ਪਰਿਵਾਰਾਂ ਵਿੱਚ ਜਨਮ ਲੈਣ ਵਾਲੇ ਬੱਚਿਆਂ ਨੂੰ ਬਹੁਤ ਸਾਰੇ ਮੌਕੇ ਮਿਲਣੇ ਚਾਹੀਦੇ ਨੇ। ਅਤੇ ਉਹਨਾਂ ਨੇ ਲਿਖਿਆ ਕਿ ਮੇਰੀ ਸਫਲਤਾ ਦੀ ਕਾਫੀ ਹੱਦ ਤੱਕ ਮੇਰੀ ਜਨਮ ਅਤੇ ਮਾਹੌਲ ਦੀਆਂ ਸਹੂਲਤਾਂ ਕਰਕੇ ਸੀ। ਮੈਂ ਇਹੀ ਸਿੱਖਿਆ ਕਿ ਉੱਚੀ ਕਦਰ ਹਾਸਲ ਕਰਨ ਦੀ ਸ਼ਕਤੀ ਹਰ ਕਿਸੇ ਵਿੱਚ ਲਾਈਕ ਪਹੁੰਚ ਨਹੀਂ ਹੁੰਦੀ। ਉਸ ਤੋਂ ਬਾਅਦ 1909 ਦੇ ਵਿੱਚ ਉਹ Socialist Party of America SPA the member ਵੀ ਬਣੀ। 1909 ਤੋਂ 1921 ਤੱਕ ਉਹ ਮਜ਼ਦੂਰ ਕਲਾਸ ਦੇ ਹੱਕ ਵਿੱਚ ਉਹਨਾਂ ਨੇ ਮੁਹਿੰਮ ਚਲਾਈ ਅਤੇ ਬਹੁਤ ਲਿਖਿਆ। ਉਹਨਾਂ ਨੇ ਆਪਣੀਆਂ ਜੋ ਭਾਸ਼ਣ ਦਿੱਤੇ ਅਤੇ ਲਿਖਾਈਆਂ, ਔਰਤਾਂ ਦੇ ਵੋਟ ਦੇ ਹੱਕ ਜਾਂ ਯੁੱਧ ਦੇ ਪ੍ਰਭਾਵਾਂ ਬਾਰੇ ਗੱਲ ਕੀਤੀ। ਅਤੇ 1912 ਦੇ ਵਿੱਚ ਉਹਨਾਂ ਨੇ Industrial Workers of the World ਵਿੱਚ ਸ਼ਾਮਲ ਹੋਏ, ਜਿੱਥੇ ਉਹਨਾਂ ਨੇ ਮਤਲਬ ਆਪਣੇ ਹੋਰ ਜਿਹੜੀ ਲਿਖਤ ਸੀਗੀ ਲਿਖੀ, ਪਾਰਲੀਮੈਂਟਰੀ ਸੋਸ਼ਲਿਜ਼ਮ ਰਾਜਨੀਤਿਕ ਦੀ ਰੇਤ ਵਿੱਚ ਡੁੱਬ ਰਿਹਾ ਹੈ। ਫਿਰ ਉਹਨਾਂ ਨੇ 1916 ਤੋਂ 1918 ਤੱਕ ਲਿਖਿਆ ਕਿ ਆਪਣੇ ਪ੍ਰਤੀਸ਼ਠਿਤ ਅਧਿਕਾਰਾਂ ਦੀ ਮਤਲਬ ਅਧਿਕਾਰਾਂ ਬਾਰੇ ਰੱਖਿਆ ਕੀਤੀ। ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਰਾਜਨੀਤਿਕ ਵਿਚਾਰਾਂ ਨੂੰ ਲੈ ਕੇ ਉਹ ਕਈ ਵਾਰੀ ਵਿਵਾਦਾਂ ਦਾ ਸ਼ਿਕਾਰ ਵੀ ਹੋਏ, ਜਿੱਦਾਂ ਅਕਸਰ ਹੁੰਦਾ, ਪਰ ਉਹਨਾਂ ਨੇ ਆਪਣੀ ਬਹਾਦਰੀ ਅਤੇ ਬੁੱਧੀਮੱਤਾ ਨਾਲ ਉਹ ਸਾਰੀਆਂ ਮਤਲਬ ਮੁਸ਼ਕਿਲਾਂ ਦਾ ਸਾਹਮਣਾ ਉਹ ਕਰਦੇ ਰਹੇ। ਅਤੇ ਉਸ ਤੋਂ ਬਾਅਦ ਉਹ ਬਹੁਤ ਜ਼ਿਆਦਾ ਮਤਲਬ ਪ੍ਰਸਿੱਧ ਹੋਏ। 1946 ਤੋਂ 57 ਤੱਕ ਉਹਨੇ 35 ਦੇਸ਼ਾਂ ਦਾ ਦੌਰਾ ਕੀਤਾ। 1948 ਵਿੱਚ ਉਹ ਨਿਊਜ਼ੀਲੈਂਡ ਵਿੱਚ ਮੌਜੂਦ ਆਕਲੈਂਡ ਦੇ ਮਤਲਬ ਵੱਖ-ਵੱਖ ਹਿੱਸਿਆਂ ਦੇ ਸਕੂਲਾਂ ਦਾ ਦੌਰਾ ਕੀਤਾ। helen keller ਨਾ ਸਿਰਫ ਪ੍ਰਮੁੱਖ ਹੱਕਾਂ ਦੇ ਅਧਿਕਾਰੀ ਸੀ, ਸਗੋਂ ਇੱਕ ਉਤਸ਼ਾਹਿਤ ਲੇਖਕ ਵੀ ਸੀ। ਉਹਨਾਂ ਨੇ ਕਈ ਕਿਤਾਬਾਂ ਤੇ ਲੇਖ ਲਿਖੇ ਜੋ ਜੀਵਨ ਦੀ ਦਰਸ਼ਕਤਾ, ਦਾਰਸ਼ਨਿਕਤਾ ਅਤੇ ਸਮਾਜਿਕ ਕਾਰਜਾਂ ਵਿੱਚ ਰੋਸ਼ਨੀ ਪਾਉਂਦੇ ਹਨ। ਤੇ ਉਸ ਤੋਂ ਬਾਅਦ ਉਹਨੇ ਸ਼ੁਰੂਆਤੀ ਲਿਖਾਈ ਦੇ ਵਿੱਚ 1891 ਦੇ ਵਿੱਚ ਦਾ ਫੋਸਟ ਕਿੰਗ, ਜੋ ਉਹਨੂੰ ਸਿਰਫ 11 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਲਿਖਿਆ ਸੀ। ਇਹ ਕਹਾਣੀ ਦੀ ਆਲੋਚਨਾ ਵੀ ਕੀਤੀ ਗਈ ਸੀਗੀ ਵੀ ਇਹ ਕਿਤੋਂ ਨਕਲ ਕੀਤੀ ਗਈ ਹੈ। ਇਸ ਮਾਮਲੇ ਦੀ ਜਾਂਚ ਤੋਂ ਪਤਾ ਚੱਲਿਆ ਕਿ ਕੈਲੀ ਨੇ ਕੈਂਬਰ ਦੀ ਕਹਾਣੀ ਸੁਣੀ ਸੀ, ਪਰ ਉਸਨੂੰ ਭੁੱਲ ਗਈ, ਜਦੋਂ ਕਿ ਉਹ ਸਹੀ ਯਾਦਾਸ਼ਤ ਵਿੱਚ ਉਸਦੀ ਕਹਾਣੀ ਸੁਣੀ ਸੀ, ਜਿਹਨੂੰ ਮਤਲਬ ਕੈਪਟੋਮੋਜ਼ਿਮਾ ਕਿਹਾ ਜਾਂਦਾ, ਜਿੱਥੇ ਕਿਸੇ ਨੂੰ ਪੁਰਾਣੀਆਂ ਯਾਦਾਂ ਅਜਾਈਂ ਤੌਰ 'ਤੇ ਮਤਲਬ ਖਿੱਚੀਆਂ ਜਾਂਦੀਆਂ ਨੇ, ਅਟਰੈਕਟ ਹੋ ਜਾਂਦਾ ਬੰਦਾ। ਉਸ ਤੋਂ ਬਾਅਦ ਉਹਨਾਂ ਨੇ ਹੋਰ ਕਾਫੀ ਸਾਰੀਆਂ ਕਿਤਾਬਾਂ ਲਿਖੀਆਂ। The Story of My Life 1903 ਦੇ ਵਿੱਚ ਲਿਖੀ, ਜੋ ਕਿ helen keller ਦੀ ਆਤਮ ਕਥਾ ਸੀ ਅਤੇ ਉਹ ਉਹਨਾਂ ਦੀ ਅਧਿਆਪਕ anne sullivan ਅਤੇ ਉਹਦੇ ਪਤੀ ਜੌਨ ਮੈਸੀ ਦੀ ਮਦਦ ਨਾਲ ਲਿਖੀ ਗਈ ਸੀ। ਇਹ ਕਿਤਾਬ ਦੇ ਵਿੱਚ ਉਹਨਾਂ ਨੇ ਆਪਣੀ ਜੀਵਨ ਦੀ ਕਹਾਣੀ 21 ਸਾਲ ਦੀ ਉਮਰ ਤੱਕ ਦੱਸਿਆ ਅਤੇ ਇਹ ਉਸ ਸਮੇਂ ਲਿਖੀ ਗਈ ਸੀ ਜਦੋਂ ਉਹ ਕਾਲਜ ਦੇ ਵਿੱਚ ਸੀ। ਉਸ ਤੋਂ ਬਾਅਦ ਉਹਨਾਂ ਨੇ ਦਾ ਵਰਲਡ ਫਸਟ ਲਾਈਵ 1908 ਵਿੱਚ ਲਿਖੀ। ਉਹਨਾਂ ਨੇ ਆਪਣੇ ਦੁਨੀਆ ਭਰ ਬਾਰੇ ਮਤਲਬ ਜੋ ਸੋਚਿਆ ਸੀ, ਆਪਣੀ ਸੰਵੇਦਨਸ਼ੀਲਤਾ ਅਤੇ ਆਪਣੇ ਜੀਵਨ ਨੂੰ, ਸਮੱਸਿਆਵਾਂ ਨੂੰ ਦੇਖਦੇ ਹੋਏ ਲਿਖੀ। ਉਸ ਤੋਂ ਬਾਅਦ ਉਹਨਾਂ ਨੇ ਆਊਟ ਆਫ ਡਾਰਕ 1913 ਦੇ ਵਿੱਚ ਲਿਖੀ। ਇਹ ਕਿਤਾਬ ਸਮਾਜਵਾਦ 'ਤੇ ਲਿਖੇ ਗਏ ਲੇਖਾਂ ਦਾ ਸੰਗ੍ਰਹਿ ਸੀ, ਜਿੱਥੇ ਉਹਨੇ ਮਜ਼ਦੂਰ ਅਤੇ ਸਮਾਜਿਕ ਹੱਕਾਂ ਦੇ ਬਾਰੇ ਆਪਣੇ ਵਿਚਾਰ ਜ਼ਾਹਿਰ ਕੀਤੇ। ਫਿਰ ਮਾਈ ਰਿਲੀਜਨ 1927 ਅਤੇ 1994 ਵਿੱਚ ਲਾਈਟ ਇਨ ਦਾ ਡਾਰਕਨੈਸ, ਅਤੇ ਇਹ ਕਿਤਾਬ ਉਹਨਾਂ ਨੇ ਆਪਣੇ ਧਾਰਮਿਕ ਅਸੂਲਾਂ ਦੀ ਵਿਆਖਿਆ ਕੀਤੀ, ਜਿਹਦੇ ਵਿੱਚ ਉਹਨਾਂ ਨੇ ਆਪਣੀਆਂ ਸਿੱਖਿਆਵਾਂ ਨੂੰ ਜਿਹੜੀਆਂ ਉਹ ਦੱਸੀਆਂ ਅਤੇ ਉਹਨਾਂ ਨੇ ਆਪਣੇ ਮਤਲਬ ਹੋਰ ਸੱਚਾਈ ਨਾਲ ਰਿਲੇਟਡ ਅਤੇ ਕਾਫੀ ਮਤਲਬ ਇਹ ਬੁੱਕ ਵਿੱਚ ਲਿਖਿਆ। ਅਤੇ ਉਹਨਾਂ ਨੇ ਹੋਰ ਕਾਫੀ ਸਾਰੀਆਂ ਕਿਤਾਬਾਂ ਲਿਖੀਆਂ, An Essay, My Life of Optimus ਅਤੇ ਹੋਰ ਬਹੁਤ ਸਾਰੀਆਂ ਕਿਤਾਬਾਂ। ਅਤੇ ਉਸ ਤੋਂ ਬਾਅਦ ਫਿਰ ਸਮਾਜਿਕ ਤੌਰ 'ਤੇ ਉਹਨਾਂ ਨੇ ਕਾਫੀ ਸਾਰੇ ਕੰਮ ਕੀਤੇ, ਗਰੀਬਾਂ ਲੋਕਾਂ ਦੇ ਹੱਕਾਂ ਵਿੱਚ ਸਮਰਥਨ ਕੀਤਾ। ਅਤੇ 1907 ਵਿੱਚ ਜਿਹੜਾ ਉਹਨਾਂ ਨੇ ਲੇਖ ਲਿਖਿਆ ਸੀ, ਉਹਦੇ ਵਿੱਚ ਉਹਨਾਂ ਨੇ ਬੱਚੇ ਮਤਲਬ ਬੱਚੇ ਦੀ ਅੰਧਤਾ, ਮਤਲਬ ਉਹਨੂੰ ਕਿਵੇਂ ਰੋਕਿਆ ਜਾ ਸਕਦਾ, ਨਵਜਾਤ ਬੱਚੇ ਦੀਆਂ ਅੱਖਾਂ ਨੂੰ ਇੱਕ ਵਿਸ਼ੇਸ਼ ਮਤਲਬ ਕਿਵੇਂ ਉਹਦੀ ਕੇਅਰ ਕੀਤੀ ਜਾ ਸਕਦੀ ਆ, ਉਹ ਚੀਜ਼ਾਂ ਬਾਰੇ ਵੀ ਉਹਨਾਂ ਨੇ ਲਿਖਿਆ। ਅਤੇ ਮਜ਼ਦੂਰਾਂ ਹੱਕਾਂ ਅਤੇ ਸਮਾਜਿਕ ਇਨਸਾਫ ਬਾਰੇ ਬਹੁਤ ਬਹੁਤ ਉਹਨਾਂ ਨੇ ਚੀਜ਼ਾਂ ਲਿਖੀਆਂ ਅਤੇ ਜਿਨ੍ਹਾਂ ਨੇ ਮਤਲਬ ਪਾਠਕਾਂ ਉੱਤੇ ਬਹੁਤ ਵੱਡਾ ਅਸਰ ਛੱਡਿਆ। ਅਤੇ ਫਿਰ ਉਹਨਾਂ ਨੇ ਇੱਕ ਫਾਊਂਡੇਸ਼ਨ ਵੀ ਚਲਾਇਆ ਅਤੇ 11 ਸਤੰਬਰ 1901 ਨੂੰ ਮਤਲਬ ਟਾਵਰਾਂ ਦੇ ਟਾਵਰ ਤਬਾਹ ਹੋ ਗਏ ਸੀਗੇ। ਫਿਰ ਉਹਦੀ ਜਿਹੜੀ ਲਿਖਾਈ ਅਤੇ ਸਮਾਜਿਕ ਕਾਰਜ ਵਿਰਾਸਤ ਜਿਉਂਦੀ ਰਹੀ ਅਤੇ ਅਖੀਰ ਨੂੰ ਜਿਹੜੀ helen keller ਸੀਗੀ, ਉਹ ਉਹਨਾਂ ਦੀ ਜਿਹੜੀ ਲੇਖਕ ਅਤੇ ਹੱਕਾਂ ਦੀ ਅਧਿਕਾਰੀ ਵਜੋਂ ਉਹ ਸਰਗਰਮ ਰਹੇ ਅਤੇ 1 ਜੂਨ 1968 ਨੂੰ ਜਦੋਂ ਉਹ 87 ਸਾਲਾਂ ਦੇ ਸੀਗੇ ਤਾਂ ਉਹਨਾਂ ਦੀ death ਹੋ ਗਈ ਸੀਗੀ ਅਤੇ ਉਹਨਾਂ ਨੂੰ ਇੱਕ ਲੰਬੀ ਸਟਰੋਕ ਦੀ ਬਿਮਾਰੀ ਸੀ ਜਿਹਦੇ ਕਾਰਨ ਉਹਨਾਂ ਦੀ death ਹੋ ਗਈ। ਪਰ ਵੀ ਉਹਨਾਂ ਨੂੰ ਆਪਾਂ ਨੂੰ ਉਹਨਾਂ ਦੀ ਜ਼ਿੰਦਗੀ ਤੋਂ ਇਹੀ ਸਿੱਖਣ ਨੂੰ ਮਿਲਦਾ ਕਿ ਮੁਸ਼ਕਲਾਂ ਦੇ ਬਾਵਜੂਦ ਆਪਾਂ ਕਿਵੇਂ ਹੌਸਲੇ ਨਾਲ ਅੱਗੇ ਵੱਧ ਸਕਦੇ ਹਾਂ ਅਤੇ ਆਪਾਂ ਨੂੰ ਮਨੁੱਖੀ ਹੱਕਾਂ ਅਤੇ ਸਮਾਜਿਕ ਨਿਆਂ ਲਈ ਖੜ੍ਹੇ ਕਿੱਦਾਂ ਹੋਣਾ ਚਾਹੀਦਾ ਅਤੇ ਆਪਾਂ ਨੂੰ ਦੂਜਿਆਂ ਦੇ ਹੱਕਾਂ ਲਈ ਕਿਵੇਂ ਖੜ੍ਹੇ ਹੋਣਾ ਚਾਹੀਦਾ ਅਤੇ ਦੂਜਿਆਂ ਤੋਂ ਮਦਦ ਲੈ ਵੀ ਲੈਣੀ ਚਾਹੀਦੀ ਅਤੇ ਉਹਨਾਂ ਦੀ ਮਦਦ ਕਰਨੀ ਵੀ ਚਾਹੀਦੀ ਆ ਅਤੇ ਆਪਾਂ ਨੂੰ ਮਤਲਬ ਆਪਣੇ ਆਪ 'ਤੇ ਵਿਸ਼ਵਾਸ ਅਤੇ ਮਜ਼ਬੂਤ ਰਹਿਣਾ ਚਾਹੀਦਾ ਅਤੇ ਸਾਨੂੰ ਸਾਡੀ ਜ਼ਿੰਦਗੀ ਨੂੰ ਮਤਲਬ ਇਸ ਤਰੀਕੇ ਨਾਲ ਹਮੇਸ਼ਾ ਅੱਗੇ ਵਧਣਾ ਚਾਹੀਦਾ ਅਤੇ ਵੱਧ ਕੇ ਲੜਦੇ ਰਹਿਣਾ ਚਾਹੀਦਾ।
ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਆ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਅੱਜ ਮੇਰੀ ਸਿਹਤ ਕੁਛ ਨਾ ਠੀਕ ਹੋਣ ਕਰਕੇ ਮੇਰੇ ਖਿਆਲ 'ਚ ਮੈਥੋਂ ਇੰਨੀ ਵਧੀਆ ਸਟੋਰੀ ਕਵਰ ਨਹੀਂ ਹੋਈ, ਪਰ ਮੈਂ ਇਹ ਲੜੀ ਨੂੰ ਰੋਕਣਾ ਨਹੀਂ ਚਾਹੁੰਦੀ, ਤਾਂ ਕਰਕੇ ਮੈਂ ਕੋਸ਼ਿਸ਼ ਕੀਤੀ ਆ ਇਹ ਮਤਲਬ ਲੜੀ ਨੂੰ ਜਾਰੀ ਰੱਖਣ ਲਈ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਨਵੀਂ ਵੀਡੀਓ ਲੈ ਕੇ ਆਵਾਂਗੇ। ਧੰਨਵਾਦ, ਤੁਹਾਡਾ ਦਿਨ ਚੰਗਾ ਰਹੇ।